ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਿਮਸ ਨੂੰ ਪਰਸ ਕੋਏ ਗਏ ਸੀਗੇ ਜਿਹੜਾ ਸਿਵਲ ਲਾਈਨ ਦਾ ਕੇਸ ਸੀ ਉਹ ਭੰਡਾਰੀਪੁਰ ਚੱਲ ਰੇ ਸੀ ਹਾਲ ਬਾਜ਼ਾਰ ਵੱਲੋਂ ਉੱਥੇ ਪਰਸ ਨੈਚਿੰਗ ਹੋਈ ਉਹ ਇੰਗਲੈਂਡ ਦੀ ਫੈਮਿਲੀ ਸੀ ਮਦਰ ਐਂਡ ਡਾਟਰ ਤੇ ਦੂਸਰਾ ਜਿਹੜਾ ਮਜੀਠਾ ਰੋਡ ਦਾ ਕੇਸ ਸੀ ਉਹਦੇ ਵਿੱਚ ਮੋਰੀਸ਼ੀਅਸ ਦੇ ਫੀਮੇਲ ਵਿਕਟਿਮ ਸੀਗੇ ਉਹਨਾਂ ਦਾ ਪਰਸ ਕੋਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਪਾਸਪੋਰਟ ਔਰ ਕੁਝ ਆਈਡੀ ਕਾਰਡਸ ਫੋਨ ਔਰ ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟ ਸੀਗੇ ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ ਹੋਤੀ ਕੋ ਸਿੰਗਲ ਸਟ੍ਰਕਚਰ ਸੀਗਾ ਔਰ ਜਦੋਂ ਰਜਿਸਟਰ ਕਰੀ ਸੀ ਉਹਨਾਂ ਦੀ ਡਾਟਰ ਤੇ ਥੋੜੀ ਸੱਟ ਵੀ ਲੱਗੀ ਸੀ ਤਾਂ ਐਕਟਿੰਗ ਸਵਿਫਟਲੀ ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ACP ਮਨਿੰਦਰ ਸਿੰਘ ਦੀ ਸੁਪਰਵੀਜ਼ਨ ਦੇ ਵਿੱਚ ਸਾਡੇ SHO ਸਿਵਲ ਲਾਈਨ ਗੁਰਪ੍ਰੀਤ ਔਰ ਰஞ்சிਤ SHO ਮਜੀਠਾ ਰੋਡ ਤੇ ਇੰਸਪੈਕਟਰ ਮੋਹਲਦ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ ਬੜਾ ਹਾਰਡਨ ਕ੍ਰਿਮੀਨਲ ਸੁਰਜ ਐਲੀਅਸ ਮੰਡੀ ਪਿੰਡੀ ਸਹਦਾ ਤਹਿਸੀਲ ਅਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਦੋ ਮੁਕੱਦਮੇ ਦਰਜਾ ਇਹਦੇ ਤੇ ਇੱਕ ਕਾਫੀ ਨੋਟੋਰੀਅਸ ਕੈਰੇਕਟਰ ਹੈ ਇਹਨੂੰ ਫੜ ਕੇ ਜਦੋਂ ਇਹਦੀ ਪੁੱਛਗਿੱਛ ਤੇ ਵਿੱਚ ਪਾਬੰਦੀ ਵਾਸਤੇ ਉੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸਾਲਟ ਖੋ ਕੇ ਉਹ ਕੌਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਆਈਓ ਜਸਕਰਨ ਸਿੰਘ ਇਸ ਕੇਸ ਦਾ ਸਿਵਲ ਲਾਈਨ ਦਾ ਐਸਏ ਹੀ ਉਹਨੇ ਬੜੀ ਮੁਸਤਦੀ ਨਾਲ ਆਪਣੇ ਸਰਵਿਸ ਰੋਲਵਰ ਨਾਲ ਇਹਨੂੰ ਨੋਟਾਈਜ਼ ਕੀਤਾ ਔਰ ਜਦੋਂ ਗੋਲੀ نیچے ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ ਸੋ ਇਹਦੇ ਚ ਸਾਰੀਆਂ ਬਰਾਮਦੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਔਰ ਦੋਨੋਂ ਦੇ ਵਿਕਟਿਮਸ ਨੇ ਇੰਗਲੈਂਡ ਤੇ ਬਰਿਸ਼ਸ ਵਾਲੇ ਉਹਨਾਂ ਨਾਲ ਅਸੀਂ ਬਤਾਇਆ ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ ਔਰ ਇਸ ਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਕਰ ਹੋਇਆ ਉਹ ਵੀ ਜਲਦੀ ਹੁਣ ਫੜਿਆ ਗਿਆ ਸਰ ਇਹ ਬੇਸਿਕਲੀ ਮਨ ਲੜਾਈ ਵੈਸੀ ਇੱਕ ਟਾਰਗੇਟ ਹੋ ਗਈ ਕਿ ਮਨ ਲਨ ਕੋਈ ਇਨਫਾਰਮੇਸ਼ਨ ਸੀ ਕਿ ਐਨ ਆਰ ਆਈ ਦੇਖੋ ਬੇਸਿਕਲੀ ਇਹਨੇ ਤਾਂ ਦੇਖਿਆ ਕਿ ਫੀਮੇਲ ਵਿਕਟਿਮਸ ਨੂੰ ਔਰ ਉਹ ਵੀ ਈ ਰਿਕਸ਼ਾ ਦੇ ਵਿੱਚ ਤਾਂ ਈਜ਼ੀ ਆ ਕਿ ਪਰਸ ਵਜਰਾ ਦੇ ਵਿੱਚੋਂ ਖੋ ਕੇ ਦੌੜਦਾ ਬੰਦਾ ਭੱਜ ਜਾਂਦਾ ਜਦੋਂ ਉਹ ਬੰਦਾ ਰਿਐਕਟ ਕਰਦਾ ਈ ਰਿਕਸ਼ਾ ਚੋਂ ਬਾਹਰ ਨਿਕਲਦਾ ਰੌਲਾ ਪਾਉਂਦਾ ਉਨੀਦਰ ਨੂੰ ਹੀ ਹੋ ਜਾਂਦਾ ਸਰ ਪਹਿਲੇ ਕਿੰਨੇ ਪਰਚੇ ਦਰਜ ਨੇ ਦੋ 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 ਮੁਕਦਮੇ ਦਰਜ ਹੈ ਜੀ ਇਹਦੇ ਤੇ ਪਹਿਲੇ ਅੰਮ੍ਰਿਤਸਰ ਫਰਾਈ ਕਰ ਰਹੇ ਸੀ ਕਿਸੇ ਜਗ੍ਹਾ ਦਾ ਹਾਂਜੀ ਰਹਿਣ ਵਾਲਾ ਪਿੰਡੀ ਸਾਦਾਂ ਦਾ ਉਹ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਸਰ ਕਿੰਨੇ ਫਾਇਰਿੰਗ ਕਿੰਨੀ ਕੀ ਹੋਈ ਹੈ ਇੱਕ ਇੱਕ ਫਾਇਰ ਹੋਇਆ 9mm ਪਿਸਤਲ ਜਿਹੜਾ ਸਰਵਿਸ ਪਿਸਤਲ ਸੀ ਜਿਸ ਕਰਕੇ ਸਿੰਘ ਆਈਓ ਪੀਐਸ 7 ਲਾਈਨ اےਐਸਆਈ ਸਰ ਕੋਈ ਕੁਝ ਕੀਤਾ ਕੋਈ ਕੀਤੀ ਸੀ ਕਿ ਜੀ ਉਸੇ ਰੈਟਲੀਐਸ਼ਨ ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਨਾ ਕਿ ਜਿਸ ਕਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਨੂੰ ਨਿਊਟਰਲਾਈਜ਼ ਕੀਤਾ ਹੋਇਆ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਸਾਰਾ ਸਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਅਜੇ ਜਿਹੜੀ ਵੀ ਹੈਗੀ ਜੇਕਰ ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ ਉਹਨਾਂ ਦੇ ਪਾਸਪੋਰਟ ਸੀਗੇ ICICI ਤੇ ATM ਕਾਰਡ ਸੀਗੇ ਆਈਫੋਨ ਸੀ ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ ਇੱਕ ਰੈਵੋਲੂਟ ਕਾਰਡ ਸੀਗਾ ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ ਉਹਨਾਂ ਦੀਆਂ ਐਨਕਾ ਸੀ ਤੇ 300 ਪਾਉਂਡ ਤੇ 2000 ਰੁਪਏ ਇੰਡੀਅਨ ਸੀਗਾ ਇਹ ਜਿਹੜੇ ਮូរੀਸ਼ੀਅਸ ਦੇ ਮੈਡਮ ਕੁਰੈਸ਼ੀ ਨੇ ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ 600 ਯੂਰੋ ਤੇ 20000 ਇੰਡੀਅਨ ਕਰੰਸੀ ਸਾਰੇ ਪੈਸੇ ਬਰਾਮਦ ਕਰ ਦਿੱਤੇ ਗਏ ਬਤ ਤਕਰੀਬਨ ਸਾਰੇ ਕੰਪਲੀਟ ਹੋ ਗਏ ਅੱਜ ਸਰ ਇੱਥੇ ਕੀ ਕਰਨ ਆਏ ਸੀ ਇੱਥੇ ਮਤਲਬ ਬਰਾਮਦ ਇੱਥੇ ਨੇ ਸੁੱਟ ਦਿੱਤਾ ਸੀ ਜੀ ਪਰਸੇ ਇਹਨੇ ਜਾ ਦੇਖੋ ਜਿਹੜੀ ਪੁਲਿਸਮ ਹੁੰਦੇ ਨੇ ਆਪਣਾ ਸਿਸਟਮ ਬਣਾਉਂਦੇ ਨੇ ਔਰ ਗੁਮਰਾਹ ਵੀ ਕਰਦੇ ਕਈ ਵਾਰ ਪੁਲਿਸ ਨੂੰ ਫੋਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀ ਕਿ ਸਰ ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ ਹੱਥ ਘੜੀ ਲੱਗੀ ਹੁੰਦੀ ਹੈ ਅੱਜ ਕੀ ਇਹਨੂੰ ਹੱਥ ਘੜੀ ਨਹੀਂ ਲਾ ਕੇ ਲੈ ਗਏ ਸੀ ਜੀ ਦੇਖੋ ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ ਉਹ ਮੈਂ ਇਹਨੂੰ ਆਪਾਂ ਜ਼ਿਆਦਾ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਮੈਂ ਬਿਕੋਜ਼ ਇਟ ਇਜ਼ ਅ ਗੁੱਡ ਐਕਸ਼ਨ ਬਾਈ ਦੀ ਪੁਲਿਸ ਐਂਡ ਵੈਰੀ ਅਲਰਟ ਐਕਸ਼ਨ ਅਸੀਂ ਉਹਨੂੰ ਰਿਵਾਰਡ ਵੀ ਕਰਾਂਗੇ ਸਰ ਨਵਰੀ ਮੈਂ ਇੱਕ ਵੀਡੀਓ ਵੀ ਤਿਆਰ ਕੀਤੀ ਨਹੀਂ ਆ ਘੋੜਵਾਰ ਦਾ ਤਾਂ ਕੀਤੀ ਹੋ ਸਕਦੀ ਆ ਅੱ빠 ਜੀ ਚੱਲ ਰਹੀ ਹੈ ਜੀ ਇਹਦੇ ਕਾਨਫਰੈਂਸ ਤੁਸੀਂ ਤੁਸੀਂ ਸਾਨੂੰ ਦੱਸ ਰਹੇ ਹੋ ਟੈਕਨੀਕਲ ਐਨਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ ਵੀਲ ਡੂ ਦੀ ਨੀਡਫੁਲ ਜੀ ਬਿਲਕੁਲ ਤੁਸੀਂ ਵੇਖ ਲਓ ਇਸ ਵੇਲੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ 'ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਿਮਸ ਤੋਂ ਪਰਸਕੋਏ ਗਏ ਸੀਗੇ ਜਿਹੜਾ ਸਿਵਲ ਲਾਈਨ ਦਾ ਕੇਸ ਸੀ ਉਹ ਭੰਡਾਰੀਪੁਰ ਚੱਲ ਰਿਹਾ ਸੀ ਹਾਲ ਬਾਜ਼ਾਰ ਵੱਲੋਂ ਉੱਥੇ ਪਰ ਸਨੈਚਿੰਗ ਹੋਈ ਉਹ ਇੰਗਲੈਂਡ ਦੀ ਫੈਮਿਲੀ ਸੀ ਮਦਰ ਐਂਡ ਡਾਟਰ ਤੇ ਦੂਸਰਾ ਜਿਹੜਾ ਮਜੀਟਾ ਰੋਡ ਦਾ ਕੇਸ ਸੀ ਉਹਦੇ ਵਿੱਚ ਮੋਰੀਸ਼ੀਅਸ ਦੇ ਫੀਮੇਲ ਵਿਕਟਿਮ ਸੀਗੇ ਉਹਨਾਂ ਦਾ ਪਰਸ ਕੋਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਪਾਸਪੋਰਟ ਔਰ ਕੁਝ ਆਈਡੀ ਕਾਰਡਸ ਫੋਨ ਔਰ ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟਸ ਸੀਗੇ ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ ਤੋਂ ਇੱਕੋ ਸਿੰਗਲ ਸਨੈਚਰ ਸੀਗਾ ਔਰ ਜਦੋਂ ਉਹ ਰਜਿਸਟਰ ਕਰ ਰਹੀ ਸੀ ਉਹਨਾਂ ਦੀ ਡਾਕਟਰ ਤੇ ਥੋੜੀ ਛੱਟ ਵੀ ਲੱਗੀ ਸੀ ਤਾਂ ਐਕਟਿੰਗ ਸਵਿਫਟਲੀ ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ACP ਮਨਿੰਦਰ ਸਿੰਘ ਦੀ ਸੁਪਰਵੀਜ਼ਨ ਦੇ ਵਿੱਚ ਸਾਡੇ SHO ਸਿਵਲ ਲਾਈਨ ਗੁਰਪ੍ਰੀਤ ਰஞ்சிਤ ਸੱਚੋ ਮਜੀਠਾ ਰੋਡ ਤੇ ਇੰਸਪੈਕਟਰ ਮੋਲਕ ਦੀਪ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ ਬੜਾ ਹਾਰਡਨ ਕ੍ਰਿਮੀਨਲ ਸੁਰਜ ਇਲੀਅਸ ਮੰਡੀ ਪਿੰਡੀ ਸਹਦਾ ਤਹਿਸੀਲ ਅਜਨਾਲਾ ਡਿਸਟ੍ਰਿਕਟ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇਹਦੇ ਤੇ ਇੱਕ ਕਾਫੀ ਨੋਟੋਰੀਅਸ ਕੈਰੇਕਟਰ ਹੈ ਇਹਨੂੰ ਫੜ ਕੇ ਜਦੋਂ ਇਹਦੀ ਪੁਛਗਿੱਦੇ ਵਿੱਚ ਬਿਦਾਂਦਗੀ ਵਾਸਤੇ ਉੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸਾਲਟ ਖੋ ਕੇ ਉਹ ਖੋਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਆਈ ਉਹ ਜਿਸਕਰਨ ਸਿੰਘ ਇਸ ਕੇਸ ਦਾ ਸਿਵਲ ਲਾਈਨ ਦਾ ਐਸਏਈ ਉਹਨੇ ਬੜੀ ਮੁਸਤਕਦੀ ਨਾਲ ਆਪਣੇ ਸਰਵਿਸ ਰੋਲ ਵਰ ਨਾਲ ਨੂੰ ਯੂਟਿਲਾਈਜ਼ ਕੀਤਾ ਔਰ ਜਦੋਂ ਗੋਲੀ نیچے ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ ਸੋ ਇਹਦੇ ਚ ਸਾਰੀਆਂ ਬਰਾਮਦੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਹੈ ਔਰ ਦੋਨੇ ਦੇ ਵਿਕਟਿਮਸ ਨੇ ਇੰਗਲੈਂਡ ਤੇ ਮੋਰਿਸ਼ੀਅਸ ਵਾਲੇ ਉਹਨਾਂ ਨਾਲ ਸੀ ਇੰਟੈਕਟ ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ ਔਰ ਇਹਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਕਰ ਹੋਇਆ ਉਹ ਵੀ ਜਲਦੀ ਹੁਣ ਫੜਿਆ ਜਾਏ ਸਰ ਇਹ ਬੇਸਿਕਲੀ ਮਨ ਲਨ ਆਈ ਵੈਸੀ ਇੱਕ ਟਾਰਗੇਟ ਹੋ ਗਈ ਕਿ ਮਨ ਲਨ ਕੋਈ ਇਨਫੋਰਮੇਸ਼ਨ ਸੀ ਕਿ ਐਨ ਆਰ ਆਈ ਦੇਖੋ ਬੇਸਿਕਲੀ ਇਹਨੇ ਤਾਂ ਦੇਖਿਆ ਕਿ ਫੀਮੇਲ ਵਿਕਟਿਮਸ ਨੂੰ ਔਰ ਉਹ ਵੀ ਈ ਰਿਕਸ਼ਾ ਦੇ ਵਿੱਚ ਤਾਂ ਈਜ਼ੀ ਆ ਕਿ ਪਰਸ ਵਜਰਾ ਦੇ ਵਿੱਚੋਂ ਖੋ ਕੇ ਦੌੜਦਾ ਬੰਦਾ ਭੱਜ ਜਾਂਦਾ ਜਦੋਂ ਉਹ ਬੰਦਾ ਰਿਐਕਟ ਕਰਦਾ ਈ ਰਿਕਸ਼ਾ ਚੋਂ ਬਾਹਰ ਨਿਕਲਦਾ ਉਨੀਦਰ ਨਹੀਂ ਹੋ ਜਾਂਦਾ ਸਰ ਪਹਿਲੇ ਕਿੰਨੇ ਪਰਚੇ ਦਰਜ ਨੇ ਦੋ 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 ਮੁਕਦਮੇ ਦਰਜ ਆ ਜੀ ਇਹਦੇ ਤੇ ਪਹਿਲੇ ਅੰਮ੍ਰਿਤਸਰ ਫਰਾਈ ਕਰਿਆ ਰਿਹਾ ਸੀ ਕਿਸੇ ਜਗ੍ਹਾ ਤੇ ਹਾਂਜੀ ਰਹਿਣ ਵਾਲਾ ਪਿੰਡੀ ਸਾਦਾਂ ਦਾ ਉਹ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਸਰ ਕਿੰਨੀ ਫਾਇਰਿੰਗ ਕਿੰਨੀ ਕੀ ਹੋਈ ਇੱਕ ਇੱਕ ਫਾਇਰ ਹੋਇਆ 9mm ਪਿਸਟਲ ਜਿਹੜਾ ਸਰਵਿਸ ਪਿਸਟਲ ਸੀ ਜਿਸ ਕਰਨ ਸਿੰਘ ਆਈਓ ਪੀਐਸ ਹੈਵਲਾਈਨ ਐਸਐਸ ਹੈ ਸਰ ਕੋਈ ਕੁਝ ਕੋਈ ਕੀਤੀ ਸੀ ਕਿ ਜੀ ਉਸੇ ਰਿਟੈਲੀਏਸ਼ਨ ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਦਾ ਕਿ ਜਿਸ ਕਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਨੂੰ ਨਿਊਟਰਲਾਈਜ਼ ਕੀਤਾ ਹੋਇਆ ਸਾਰਾ ਸਾਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਅਜੇ ਜਿਹੜੀ ਵੀ ਹੈਗੀ ਸੀਗਾ ਜੇਕਰ ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ ਉਹਨਾਂ ਦੇ ਪਾਸਪੋਰਟ ਸੀਗੇ ਆਈਸੀਆਈਸੀੀ ਤੇ ਏਟੀਐਮ ਕਾਰਡ ਸੀਗੇ ਆਈਫੋਨ ਸੀ ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ ਇੱਕ ਰੈਵੋਲੂਟ ਕਾਰਡ ਸੀਗਾ ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ ਉਹਨਾਂ ਦੀਆਂ ਐਨਕਾ ਸੀ ਤੇ 300 ਪਾਉਂਡ ਤੇ 2000 ਰੁਪਏ ਇੰਡੀਅਨ ਸੀਗਾ ਇਹ ਜਿਹੜੇ ਮូរੀਸ਼ੀਅਸ ਦੇ ਮੈਡਮ ਕੁਰਾਸ਼ੀ ਨੇ ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ 600 ਯੂਰੋ ਤੇ 20000 ਇੰਡੀਅਨ ਕਰੰਸੀ ਸਾਰੇ ਪੈਸੇ ਬਰਾਮਦ ਕਰ ਦਿੱਤੇ ਬਤ ਤਕਰੀਬਨ ਸਾਰੇ ਕੰਪਲੀਟ ਹੋ ਗਏ ਸਨ ਸਰ ਇੱਥੇ ਕੀ ਕਰਨ ਆਏ ਸੀ ਇੱਥੇ ਮਤਲਬ ਬਰਾਮਦ ਇੱਥੇ ਇਹਨੇ ਸੁੱਟ ਦਿੱਤਾ ਸੀ ਜੀ ਪਰਸ ਇਹਨੇ ਜਾ ਦੇਖੋ ਜਿਹੜੀ ਪੁਲਿਸਮ ਹੁੰਦੇ ਨੇ ਆਪਣਾ ਸਿਸਟਮ ਬਣਾਉਂਦੇ ਨੇ ਔਰ ਗੁਮਰਾਹ ਵੀ ਕਰਦੇ ਕਈ ਵਾਰ ਪੁਲਿਸ ਨੂੰ ਫੋਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀਗੇ ਸਰ ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ ਹੱਥ ਘੜੀ ਲੱਗੀ ਹੁੰਦੀ ਹੈ ਜੀ ਕੀ ਇਹਨੂੰ ਹੱਥ ਘੜੀ ਨਹੀਂ ਲਾ ਕੇ ਲੈ ਗਏ ਐਸੀ ਜੀ ਦੇਖੋ ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ ਉਹ ਮੈਂ ਇਹਨੂੰ ਆਪਾਂ ਜਿਆਦਾ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਮੈਂ ਬਿਕੋਜ਼ ਇਟ ਇਜ਼ ਅ ਗੁੱਡ ਐਕਸ਼ਨ ਬਾਈ ਦੀ ਪੁਲਿਸ ਐਂਡ ਵੈਰੀ ਅਲਰਟ ਐਕਸ਼ਨ ਅਸੀਂ ਉਹਨੂੰ ਰਿਪੋਰਟ ਵੀ ਕਰਾਂਗੇ ਸਰ ਨਵਰੀ ਮੈਂ ਇੱਕ ਵੀਡੀਓ ਵੀ ਤਿਆਰ ਕੀਤੀ ਹੈ ਮੇਰੀ ਰਿਪੋਰਟ ਲੈ ਤਾਂ ਕੀਤੀ ਹੋ ਸਕਦੀ ਹੈ ਅੱਪਾ ਜੀ ਚੱਲ ਰਹੀ ਹੈ ਜੀ ਇਹਦੇ ਕਾਨਫਰੈਂਸ ਸਟਾਫ ਹੈ ਤੁਸੀਂ ਤੁਸੀਂ ਸਰ ਦੱਸ ਰਹੇ ਹੋ ਟੈਕਨੀਕਲ ਐਨਾਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ ਵੀਲ ਡੂ ਦੀ ਨੀਡਫੁਲ ਜੀ ਬਿਲਕੁਲ ਤੁਸੀਂ ਵੇਖ ਲਿਓ ਇਸ